ਇਹ 'ਚ ਬਈ ਰੋਜ਼ ਦਾ ਰੋਜ਼ ਦੇਖਣਾ ਪੈਣਾ ਪਾਣੀ, ਨਹੀਂ ਫਿਰ ਇਹਨੇ ਸਹੀ ਰਿਜ਼ਲਟ ਨਹੀਂ ਦੇਣਾ। ਜਿਹੜਾ ਰੀਬਨ ਆ ਨਾ ਪੂਰਾ ਗਿੱਲਾ ਹੋਣਾ ਚਾਹੀਦਾ। ਆਹ ਬੱਚਾ ਬਈ ਟਰਕੀ ਦਾ, ਤੇ ਤਿੰਨ ਤਿੰਨ ਟਰੇਆਂ ਲੱਗੀਆਂ ਹੋਈਆਂ, ਇੱਕ ਟਰੇ ਵਿੱਚ ਇੱਕ ਸੌ ਦੋ ਆਂਡਾ ਆ ਜਾਂਦਾ ਇਹ 'ਚ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਈ ਕੀ ਹਾਲ ਚਾਲ ਆ, ਠੀਕ ਠਾਕ ਹੋ ਜੀ? ਤੇ farm ਵਿੱਚ ਬਈ ਆ ਗਿਆ ਸੀਗਾ, ਆਂਡੇ ਕੱਲ ਲਾਏ ਨਹੀਂ ਸੀਗੇ ਮਸ਼ੀਨ 'ਚ, ਬੱਤਖਾਂ ਦੇ ਆਂਡੇ ਲਾਵਾਂਗੇ ਸਭ ਤੋਂ ਪਹਿਲਾਂ, ਦੂਜੇ ਆਂਡੇ ਇਕੱਠੇ ਕਰਕੇ ਚਾਰ ਦਿਨ ਦੇ ਫੇਰ ਆਪਾਂ ਲਾਵਾਂਗੇ। ਆਪਣੇ ਕੋਲ ਹੁਣ ਤਕਰੀਬਨ ਚਾਰ ਕਟਰਿਆਂ ਹੀ ਹੁੰਦੀਆਂ, ਬਾਕੀ ਆਪਾਂ ਨੇ ਮੁਰਗੀਆਂ ਸਾਰੀਆਂ ਸੇਲ ਕਰਤੀਆਂ ਤੇ ਚਾਰ ਕਟਰਿਆਂ ਇੱਕ ਸੌ ਵੀਹ ਆਂਡਾ ਹੁੰਦਾ, ਉਹੀ ਚਾਰ ਕੁ ਦਿਨ ਬਾਅਦ ਆਪਾਂ ਨੇ ਚਾਰ ਕੁ ਸੌ ਆਂਡਾ ਆਪਾਂ ਨੇ ਲਾ ਦੇ ਕਰਨਾ ਮਸ਼ੀਨ ਵਿੱਚ ਚਾਰ ਕੁ ਦਿਨ ਬਾਅਦ। ਇੱਕ ਪਾਈਪ ਲੀਕ ਸੀਗਾ ਉਹ ਪਾਣੀ ਵਾਲਾ, ਉਹਨੂੰ ਹੁਣ ਐਮ ਸੀ ਲਾਈ ਆ। ਐਮ ਸੀ ਸੁੱਕੇ ਦੇ ਬਾਅਦ ਫਿਰ ਛੋਟੀ ਮਸ਼ੀਨ ਵਿੱਚੋਂ ਆਂਡੇ ਕੱਢ ਕੇ ਬੱਤਖਾਂ ਦੇ ਤੇ ਮਸ਼ੀਨ ਕਰ ਦੇਣੀ ਆ ਬੰਦ। ਇਹ ਮਸ਼ੀਨ ਹੁਣ ਜਾਊਗੀ ਗਗਨ ਵਾਲੇ farm 'ਚ ਤੇ ਉੱਧਰ ਛੱਡ ਦੇਣੀ ਆ। ਉਹਦੇ ਵਿੱਚ ਉੱਥੇ ਜਾ ਕੇ ਫਿਰ ਇਹਦੇ ਵਿੱਚ ਬਈ ਡਬਲ ਐਫ ਜੀ ਦੇ ਬੱਚੇ ਕਢਵਾਏ ਕਰਾਂਗੇ, ਡਬਲ ਐਫ ਜੀ ਦੇ ਇਹਦੇ ਵਿੱਚ ਚੱਲੂਗੇ। ਥੱਲੇ ਤਾਰੇ ਹੋਏ ਆਂਡੇ ਤੀਹ ਪੈਂਤੀ ਥੱਲੇ ਆਂਡੇ ਤਾਰੇ ਹੋਏ ਆ, ਤੇ ਬਾਕੀ ਵੀਹ ਕੁ ਆਂਡੇ ਉੱਪਰ ਆ, ਤੇ ਇੱਕ ਟਰੇ ਸ਼ਾਇਦ ਆ ਹੋਊਗੀ। ਟੋਟਲ ਜਾਣੀ ਕਿ ਸੱਠ ਸੱਤਰ ਆਂਡੇ ਲੱਗੇ ਹੋਏ ਆ ਇਸ ਟਾਈਮ। ਤੇ ਇਹ ਹੁਣ ਆਪਾਂ ਨੇ ਚੱਕ ਕੇ ਤੇ ਇੱਧਰ ਮਸ਼ੀਨ ਚਲਾ ਦੇਣੇ ਆ ਵੱਡੀ ਵਾਲੀ 'ਚ, ਤੇ ਫਿਰ ਇਹਨੂੰ ਬੰਦ ਕਰ ਦਾਂਗੇ। ਇਹ ਮਸ਼ੀਨ ਆਪਾਂ ਨੇ ਬਾਈ ਦੋ ਹਜ਼ਾਰ ਸ਼ਾਇਦ ਸਤਾਰਾਂ 'ਚ ਜਾਂ ਅਠਾਰਾਂ 'ਚ ਤਿਆਰ ਕਰੀ ਸੀਗੀ ਤੇ ਬਹੁਤ ਵਧੀਆ ਬਾਈ ਚੱਲੀ ਆ ਮਸ਼ੀਨ, ਤੇ ਰਿਜ਼ਲਟ ਵੀ ਬਹੁਤ ਵਧੀਆ ਬਾਈ ਇਹਦਾ ਆਉਂਦਾ। ਇਹ ਟਰੇਆਂ 'ਚ ਚਾਹੇ ਤਾਂ ਹਨਾ ਟਰਾਲੀ 'ਚ ਆਪਾਂ ਖੜੇ ਵੀ ਇੱਦਾਂ ਅੰਡੇ ਲਾ ਸਕਦੇ ਹਾਂ, ਅੱਧੇ ਉੱਧਰ ਤੇ ਲੱਗ ਜਾਣੇ, ਅੱਧੇ ਇੱਧਰ ਤੇ ਲੱਗ ਜਾਣੇ ਆ, ਕਿਉਂਕਿ ਜਿਹੜੀ ਆ ਨਾ ਵਿੱਚ ਸਪੇਸ ਮੈਂ ਪੰਜ ਇੰਚ ਦੀ ਰੱਖੀ ਆ। ਜਿਹੜੀਆਂ ਦੂਜੀਆਂ ਮਤਲਬ ਆਪਾਂ ਕੰਪਨੀ ਦੀ ਮਸ਼ੀਨਾਂ ਲਾਉਂਦੇ ਹਾਂ ਉਹ 'ਚ ਤਿੰਨ ਕੁ ਇੰਚ ਦੀ ਹੁੰਦੀ ਆ ਇਹ ਸਪੇਸ ਹੁੰਦੀ ਹੈ। ਇਹ ਮੈਂ ਖੁੱਲ੍ਹੀ ਰੱਖਿਆ, ਮੈਂ ਕਿਹਾ ਜਿੱਦਾਂ ਮਰਜ਼ੀ ਹੈ ਨਾ ਹੱਥ ਘੁੰਮ ਸਕਦਾ ਇਹਦੇ ਤੇ, ਅੰਡਾ ਵੀ ਆਪਾਂ ਲਗਾ ਸਕਦੇ ਹਾਂ। ਬਾਕੀ ਇਹ ਜੇ ਆਪਾਂ ਨਾ ਕਰਨੇ ਤਾਂ ਇੱਦਾਂ ਟਰੇ ਨਿਕਲ ਜਾਂਦੀ ਬਈ ਇਹ, ਇੱਦਾਂ ਫੇਰ ਲਾ ਦਿਓ ਆਂਡੇ ਚੱਕ ਕੇ। ਤੇ ਤਿੰਨ ਤਿੰਨ ਟਰੇਆਂ ਲੱਗੀਆਂ ਹੋਈਆਂ, ਇੱਕ ਟਰੇ ਵਿੱਚ ਇੱਕ ਸੌ ਦੋ ਆਂਡਾ ਆ ਜਾਂਦਾ ਇਹ 'ਚ। ਹੁਣ ਆਪਾਂ ਥੱਲੇ ਵਾਲੀ ਸਾਈਡ ਲਾਵਾਂਗੇ, ਇੱਕ ਟਰੇ ਵਿੱਚ ਲਾ ਦੇਣੇ ਆ। ਉਸ ਤੋਂ ਬਾਅਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਮੁਰਗੀਆਂ ਦੇ ਆਂਡੇ ਵੀ ਲਾ ਦੇਣੇ ਆ। ਥੱਲੇ ਵਾਲੀ ਟਰੇਆਂ ਹਾਲੇ ਲਾਈਆਂ ਨਹੀਂ ਹੈਗੀਆਂ, ਇਹ ਇੱਕ ਦੋ ਦਿਨ 'ਚ ਆਪਾਂ ਲਾ ਦਾਂਗੇ। ਇਹ ਨਾ ਮੈਂ ਤਿਆਰ ਕਰ ਲਈ ਆ, ਇਹ ਪਲਾਸਟਿਕ ਦੀਆਂ ਵੀ ਆਉਂਦੀਆਂ, ਦੋ ਸੌ ਆਂਡੇ, ਦੋ ਇੱਕ ਸੌ ਆਂਡੇ ਦੀ ਵੀ ਆਉਂਦੀ, ਦੋ ਸੌ ਆਂਡੇ ਦੀ ਵੀ ਆਉਂਦੀ ਹੈ। ਤੇ ਆਪਾਂ ਨੇ ਉਹ ਨਾ ਟੁੱਟ ਜਾਂਦੀ ਛੇਤੀ, ਆਉਂਦੀ ਵੀ ਮਹਿੰਗੀ, ਚੌਦਾਂ ਪੰਦਰਾਂ ਸੌ ਰੁਪਏ ਦੀ ਇੱਕ ਟਰੇ ਆਉਂਦੀ ਆ ਉਹ। ਤੇ ਆਪਾਂ ਨੇ ਨਾ ਲੋਹੇ ਦੀਆਂ ਤਿਆਰ ਕਰਕੇ ਵਧੀਆ ਜਾਲੀ ਵਾਲੀਆਂ ਉਹ ਲਾ ਦੇਣੀ ਇੱਥੇ। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਘਟਿਆ ਸੀਗਾ ਤੇ ਪਾਣੀ ਆਪਾਂ ਪਾ ਦਿੰਦੇ ਹਾਂ, ਸਿਰਿੰਜ ਨਾਲ ਪੈਣਾ ਪਾਣੀ।
ਇੱਕ ਸਰਿੰਜ ਹੋਰ ਪੈ ਜਾਣੀ, ਕਿਉਂਕਿ ਜਿਹੜਾ ਰੀਬਨ ਆ ਨਾ ਸੁੱਕਣਾ ਨਹੀਂ ਚਾਹੀਦਾ। ਇਹ ਨਹੀਂ ਫਿਰ ਆਪਣਾ ਜਿਹੜਾ ਇਮਿਊਨਿਟੀ ਦਾ ਦੱਸਣਾ। ਹੁਣ ਆ ਦੇਖ, ਇਹ ਇੱਥੇ ਪਹੁੰਚੀ ਵੀ ਹੈ, ਸੱਤਰ 'ਤੇ ਪਹੁੰਚੀ ਵੀ ਹੈ। ਠੀਕ ਹੈ ਜੀ, ਟੈਂਪਰੇਚਰ ਹੈਗਾ ਇਸ ਟਾਈਮ ਆ ਦੇਖ ਅਠਾਈ, ਸਾਢੇ ਅਠਾਈ, ਉਨੱਤੀ ਪਰ ਪਹੁੰਚਿਆ ਵਾ। ਪਾਣੀ ਪਾਤਾ ਆਪਾਂ ਨੇ ਫੁੱਲ ਕਰ ਇਹ 'ਚ ਬਈ, ਰੋਜ਼ ਦਾ ਰੋਜ਼ ਤੇ ਦੇਖਣਾ ਪੈਣਾ ਪਾਣੀ, ਨਹੀਂ ਫਿਰ ਇਹਨੇ ਸਹੀ ਰਿਜ਼ਲਟ ਨਹੀਂ ਦੇਣਾ। ਜਿਹੜਾ ਰੀਬਨ ਆ ਨਾ ਪੂਰਾ ਗਿੱਲਾ ਹੋਣਾ ਚਾਹੀਦਾ। ਇਹ ਰੀਬਨ ਵੀ ਬਈ ਸਾਫ਼ ਕਰਨਾ ਪੈਂਦਾ, ਜਿੱਦਾਂ ਹੁਣ ਦੇਖ ਨਾ ਗਰਦ ਜਿਹੀ ਪੈ ਗਈ, ਕਿਉਂਕਿ ਆਪਾਂ ਨੇ ਬਾਹਰ ਲਾਇਆ ਸੀਗਾ ਕਈ ਦਿਨ ਦਾ। ਤੇ ਹੁਣ ਇਹ ਜਦੋਂ ਮੈਂ ਹੁਣ ਜ਼ਿਆਦਾ ਗੰਦਾ ਹੋ ਗਿਆ ਨਾ, ਫਿਰ ਸਾਫ਼ ਕਰਕੇ ਫਿਰ ਆਪਾਂ ਦੁਬਾਰਾ ਲਾਵਾਂਗੇ ਇਹਨੂੰ।
Moments later.
Machine ਦੋਸਤੋ ਚਲਾਤੀ ਆਪਾਂ ਨੇ, ਬੱਤਖਾਂ ਦੇ ਆਂਡੇ ਲਾਤੇ। ਉਹ ਵਾਲੀ ਮਸ਼ੀਨ ਵੀ ਹਲੇ ਚੱਲ ਰਹੀ ਹੈ, ਥੱਲੇ ਵਾਲੇ ਆਂਡੇ ਮੈਂ ਚੱਕੇ ਨਹੀਂ, ਕਿਉਂਕਿ ਇੱਧਰ ਨਾ ਥੱਲੇ ਆਪਾਂ ਨੇ ਟਰੇਆਂ ਨਹੀਂ ਲਾਈਆਂ ਹੈਗੀਆਂ, ਇਸ ਕਰਕੇ ਫਿਰ ਉਹ ਆਪਾਂ ਨੇ ਹਲੇ ਚਲਾ ਕੇ ਰੱਖੀ ਆ। ਤੇ ਜਦੋਂ ਉਹਨਾਂ ਥੱਲੇ ਵਾਲੇ ਆਂਡਿਆਂ ਵਿੱਚੋਂ ਬੱਚੇ ਨਿਕਲ ਗਏ ਤੇ ਫਿਰ ਆਪਾਂ ਉਹ ਮਸ਼ੀਨ ਨੂੰ ਬੰਦ ਕਰ ਦਾਂਗੇ। ਤੇ ਬਾਕੀ ਦੇ ਆਂਡੇ ਜਿਹੜੇ ਉੱਪਰ ਪਏ ਸੀਗੇ ਉਹ ਆਪਾਂ ਨੇ ਸਾਰੇ ਇੱਧਰ ਲਾਤੇ। ਤੇ ਟੈਂਪਰੇਚਰ ਵੱਧ ਰਿਹਾ ਆਪਣਾ ਤੀਹ ਪੁਆਇੰਟ ਸੱਤ ਤੇ ਹਿਊਮਿਡਿਟੀ ਹੋ ਗਈ ਬਾਈ ਪੈਂਹਠ ਹੋ ਗਈ। ਤੁਹਾਨੂੰ ਮੈਂ ਬੱਚੇ ਵੀ ਦਿਖਾਉਣਾ, ਬੱਤਖਾਂ ਦੇ ਬੱਚੇ ਤਾਂ ਆਪਾਂ ਸੇਲ ਕਰੀ ਜਾਂਦੇ ਨਾਲ ਦੇ ਨਾਲ। ਬੈਂਟਮ ਦੇ ਬੱਚੇ ਨਿਕਲੇ ਸੀਗੇ ਚਾਰ, ਤੇ ਉਹਨਾਂ ਵਿੱਚੋਂ ਬਾਈ ਰਾਤ ਇੱਕ ਬੱਚਾ ਮਰ ਗਿਆ, ਉਹ ਵੀ ਬੱਲਬ ਆਪਾਂ ਫਿਊਜ਼ ਹੋ ਗਿਆ ਸੀਗਾ ਤੇ ਠੰਡ ਲੱਗਣ ਕਾਰਨ ਬਾਈ ਇੱਕ ਬੱਚਾ ਮਰ ਗਿਆ। ਆਹ ਬੱਚਾ ਬਾਈ ਟਰਕੀ ਦਾ, ਤਿੰਨ ਬੱਚੇ ਨਿਕਲੇ ਸੀਗੇ, ਉਹਨਾਂ ਵਿੱਚੋਂ ਬਾਈ ਇੱਕੋ ਬਚਿਆ। ਚਲੋ ਇਹ ਸਹੀ ਆ। ਤੇ ਇੱਕ ਬੱਤਖ ਦਾ ਬੱਚਾ ਪਿਆ ਆਪਣੇ ਕੋਲ, ਬਾਕੀ ਤਾਂ ਆਪਾਂ ਸੇਲ ਕਰਤੇ ਸੀਗੇ। ਤਿੰਨ ਹੁਣ ਬੈਂਟਮ ਦੇ ਹੋ ਗਏ ਆ, ਬੈਂਟਮ ਦੇ ਘੁੰਮ ਰਹੇ ਆ ਹੁਣ ਤਾਂ ਵਧੀਆ ਹੋ ਕੇ ਸੋਹਣੇ ਹੋ ਗਏ। ਤੇ ਵੈਕਸੀਨ ਵੁਕਸੀਨ ਆਪਾਂ ਨੇ ਕੁਛ ਨਹੀਂ ਕਰਿਆ ਹੈਗਾ, ਸਿਰਫ ਆਪਾਂ ਕੱਲ੍ਹ ਨੂੰ ਇਹਨਾਂ ਦੇ ਐਂਟੀਬਾਇਓਟਿਕ ਚਲਾਵਾਂਗੇ ਇੱਕ ਦੋ ਦਿਨ, ਤੇ ਹੌਲੀ ਹੌਲੀ ਫਿਰ ਜਿਉਂ ਜਿਉਂ ਬਾਹਰ ਦਾ ਟੈਂਪਰੇਚਰ ਬਾਈ ਵਧੀ ਗਿਆ ਨਾ, ਹੁਣ ਬਾਹਰ ਦਾ ਵੀ ਟੈਂਪਰੇਚਰ ਵਧੀ ਵੱਧ ਰਿਹਾ, ਫਿਰ ਆਪਾਂ ਇਹਨਾਂ ਨੂੰ ਬਾਹਰ ਹੀ ਛੱਡ ਦੇ ਕਰਾਂਗੇ, ਬਾਹਰ ਇੰਤਜ਼ਾਮ ਕਰ ਦਾਂਗੇ ਇਹਨਾਂ ਦਾ। ਫਿਲਹਾਲ ਤਾਂ ਇਹ ਆਪਾਂ ਨੂੰ ਬੱਲਮਾਂ ਵਿੱਚ ਰੱਖਣੇ ਪੈ ਰਹੇ ਆ। ਆਹ ਲਓ, ਕਵਰ ਕਰਨੇ ਪੈਂਦੇ ਬਾਈ। ਆਹ ਲਓ, ਹੋ ਗਏ ਕਵਰ। ਇਹ murga ਬਿਮਾਰ ਸੀਗਾ, ਹੁਣ ਤਾਂ ਹੋ ਗਿਆ ਠੀਕ। ਇਹ ਮੈਂ ਇਕੱਲੇ ਛੱਡਿਆ ਸੀਗਾ ਬਾਹਰ, ਟਰਕੀ ਆਪਾਂ ਨੇ ਇੱਧਰ ਛੱਡਤੇ। ਇੱਧਰ ਜਿਹੜੇ ਬਲੈਲਰ ਸੀਗੇ ਉਹ ਹੋ ਗਏ ਸੀਗੇ ਸੇਲ।
ਤੇ ਫੀਮੇਲ ਬਾਈ ਬੈਠੀ ਆ, ਅੰਡਿਆਂ ਤੇ ਬੈਠੀ ਆ ਇਸ ਟਾਈਮ, ਮੈਂ ਦਿਖ ਨਹੀਂ ਰਿਹਾ ਹੈਗਾ, ਫੋਕਸ ਨਹੀਂ ਲੈ ਰਿਹਾ ਬਾਈ। ਉਹ ਬਿਠਾਲੀ ਹੋਈ ਆਪਾਂ ਨੇ ਬੱਤਖ ਦੇ ਅੰਡੇ ਮੈਂ ਰੱਖਤੇ ਸੀਗੇ, ਇਹਦੇ ਤਾਂ ਅੰਡੇ ਆਪਾਂ ਨੇ ਮਸ਼ੀਨ 'ਚ ਲਾਤੇ ਸੀਗੇ। ਮੈਂ ਕਿਹਾ ਚਲੋ ਹੁਣ ਬੈਠੀ ਤਾਂ ਹੈਗੀ, ਚਲੋ ਬੱਤਖ ਤੇ ਅੰਡੇ ਹੀ ਲਾ ਦਿੰਨੇ ਆਪਾਂ। ਫਿਰ ਮੈਂ ਬਿਠਾਲਤੀ ਸੀਗੀ, ਮੈਂ ਕਿਹਾ ਚਲੋ ਨਿਕਲ ਗਏ ਠੀਕ ਆ। ਇਹੋ ਮੈਂ ਲੱਗ ਕੱਟਤੇ ਸੀਗੇ। ਉੱਧਰ ਨਾ ਇਹਨੂੰ ਮੁਰਗੇ ਹੀ ਕ੍ਰਾਸ ਕਰੀ ਜਾਂਦੇ ਤੇ ਜਿਹੜੇ ਪਹਿਲਾਂ ਦੋ ਬੱਚੇ ਨਿਕਲੇ ਸੀਗੇ ਉਹ ਲਾਲ ਰੰਗ ਦੇ ਸੀਗੇ। ਬੱਤਖਾਂ ਨੂੰ ਬਾਈ ਬੰਦ ਕਰਤਾ ਆਪਾਂ ਨੇ ਦਾਣਾ ਪਾ ਕੇ। ਬਾਕੀ ਦੇ ਜਾਨਵਰ ਬਾਈ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਤੇ ਕਰਦੇ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।